ਦੋਸਤੋ, ਦਰੱਖਤਾਂ ਦੀ ਅਹਿਮੀਅਤ ਕਿੰਨੀ ਹੁੰਦੀ ਹੈ ਤੇ ਦਰੱਖਤ ਕਿੱਦਾਂ ਟੈਂਪਰੇਚਰ ਨੂੰ ਘੱਟ ਕਰਦੇ ਨੇ। ਆਓ ਤੁਹਾਨੂੰ ਇੱਕ ਸੜਕ ਦਿਖਾਉਣਾ ਜੋ ਕਿ ਪੀਰਕੋਟ ਨੂੰ ਜਾਂਦੀ ਹੈ ਭੈਣੀ ਤੋਂ। ਦੇਖੋ ਕਿੱਦਾਂ ਕਿ ਇਹ ਦਰੱਖਤ ਕਿੰਨੇ ਸੋਹਣੇ ਲੱਗ ਰਹੇ ਨੇ ਤੇ ਕਿੰਨੀ ਗੂੜ੍ਹੀ ਇਹਨਾਂ ਦੀ ਛਾਂ ਗੀ। ਤੁਸੀਂ ਸੱਚਮੁੱਚ ਹੀ ਇੱਥੇ ਦੇਖੋਗੇ ਕਿ ਬਾਕੀ ਉਸ ਦੇ ਨਾਲੋਂ ਟੈਂਪਰੇਚਰ ਦਾ ਬਹੁਤ ਜ਼ਿਆਦਾ ਫਰਕ ਹੈ। ਦੇਖੋ ਦੋਸਤੋ, ਇਹ ਸੜਕ ਹੈ ਜਿਹੜੀ ਕਿ ਪੀਰਕੋਟ ਨੂੰ ਜਾਂਦੀ ਹੈ। ਇਸ ਦੇ ਦੋਨੇ ਪਾਸੇ ਦਰੱਖਤ ਲੱਗੇ ਨੇ ਜੋ ਕਿ ਟਾਹਲੀਆਂ ਨੇ। ਅਸੀਂ ਛੋਟੇ ਹੁੰਦਿਆਂ ਤੋਂ ਹੀ ਦੇਖਦੇ ਹਾਂ ਕਿ ਜੇ ਕੋਈ ਸੜਕ ਬਚੀ ਹੈ ਤਾਂ ਇਹੀ ਬਚੀ ਹੈ, ਜਿਸ 'ਤੇ ਸੜਕ ਦੇ ਦੋਨੇ ਪਾਸੇ ਬਹੁਤ ਸੋਹਣੀਆਂ ਟਾਹਲੀਆਂ ਲੱਗੀਆਂ ਹੋਈਆਂ ਨੇ। ਦੇਖੋ ਦੋਸਤੋ, ਕਿੰਨਾ ਸੋਹਣਾ ਲੱਗਦਾ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਟਾਹਲੀਆਂ ਲੱਗੀਆਂ। ਤਾਂ ਇਹਨਾਂ ਦੀ।